ਪੰਜਾਬ ਵਿੱਚ ਵੱਧਦੀ ਠੰਡ ਕਾਰਨ ਪੰਜਾਬ ਦੇ ਸਾਰੇ ਸਕੂਲ ਸਰਕਾਰ ਵੱਲੋਂ ਤੇਰ੍ਹਾਂ ਜਨਵਰੀ ਤੱਕ ਬੰਦ ਕੀਤੇ ਗਏ ਸੀ, ਸਰਕਾਰੀ ਅਤੇ ਪ੍ਰਾਈਵੇਟ ਸਕੂਲ। ਅੱਗੇ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਿ ਚੌਦਾਂ ਜਨਵਰੀ ਤੋਂ ਤੁਹਾਡੇ ਸਕੂਲ ਪਹਿਲਾਂ ਵਾਂਗ ਖੁੱਲ੍ਹਣਗੇ ਜਾਂ ਫਿਰ ਬੰਦ ਰਹਿਣਗੇ। ਅੱਜ ਦੀ ਵੀਡੀਓ ਵਿੱਚ ਆਪਾਂ ਅੱਗੇ ਗੱਲ ਕਰਦੇ ਹਾਂ। ਅਤੇ ਜਿਵੇਂ ਤੁਸੀਂ ਦੇਖ ਸਕਦੇ ਹੋ, ਮੌਸਮ ਵਿਭਾਗ ਵੱਲੋਂ ਤੇਰ੍ਹਾਂ ਜਨਵਰੀ ਲੋਹੜੀ ਵਾਲੇ ਦਿਨ ਪੀਲਾ ਅਲਰਟ ਯਾਨੀ ਕਿ ਅਲਰਟ ਜਾਰੀ ਕੀਤਾ ਗਿਆ। ਵਿਭਾਗ ਅਨੁਸਾਰ ਬਾਰਾਂ ਅਤੇ ਤੇਰ੍ਹਾਂ ਜਨਵਰੀ ਨੂੰ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਅਤੇ ਰੋਪੜ ਵਰਗੀ ਉੱਤਰ ਪੂਰਬੀ ਜ਼ਿਲ੍ਹਿਆਂ ਵਿੱਚ ਧੁੰਦ ਦੇ ਕਾਰਨ ਨਾਲ ਨਾਲ ਠੰਡੀਆਂ ਲਹਿਰਾਂ ਵੱਧ ਰਹੀਆਂ ਹਨ ਅਤੇ ਜਦੋਂ ਕਿ ਫਿਰੋਜ਼ਪੁਰ, ਮੋਗਾ ਅਤੇ ਫਰੀਦਕੋਟ ਵਿੱਚ ਹਾਲਾਤ ਕੁਝ ਆਮ ਰਹਿਣ ਦੀ ਉਮੀਦ ਹੈ ਅਤੇ ਚੌਦਾਂ ਅਤੇ ਪੰਦਰਾਂ ਜਨਵਰੀ ਨੂੰ ਦੱਖਣੀ ਅਤੇ ਪੱਛਮੀ ਪੰਜਾਬ ਦੇ ਕੁਝ ਇਲਾਕਿਆਂ ਵਿੱਚ ਮੌਸਮ ਆਮ ਰਹਿਣ ਦੀ ਉਮੀਦ ਹੈ। ਹਾਲਾਂਕਿ ਪੰਜਾਬ ਦੇ ਕਈ ਇਲਾਕਿਆਂ ਵਿੱਚ ਸਵੇਰੇ ਸੰਘਣੀ ਧੁੰਦ, ਜਿਵੇਂ ਕਿ ਅੱਜ ਤੁਹਾਨੂੰ ਦੇਖੀ ਹੋਣਾ, ਸੰਘਣੀ ਧੁੰਦ ਸੀ ਸਵੇਰੇ ਅਤੇ ਉਸ ਤੋਂ ਬਾਅਦ ਦਿਨ 'ਚ ਧੁੱਪ ਨਿਕਲ ਗਈ ਸੀ ਅਤੇ ਜਿਸ ਨਾਲ ਕਿ ਇੱਕ ਸਮੇਂ ਦੌਰਾਨ ਦ੍ਰਿਸ਼ਟੀ ਘੱਟ ਜਾਵੇਗੀ। ਮੌਸਮ ਵਿਭਾਗ ਵੱਲੋਂ ਇਹੀ ਅਲਰਟ ਜਾਰੀ ਕੀਤਾ ਗਿਆ ਕਿ ਧੁੰਦ ਵੱਧ ਸਕਦੀ ਹੈ ਅਤੇ ਹੁਣ ਆਪਾਂ ਦੇਖ ਹੀ ਰਹੇ ਹਾਂ ਕਿ ਸਵੇਰ ਤੋਂ ਬਾਅਦ ਧੁੱਪ ਨਿਕਲ ਜਾਂਦੀ ਹੈ ਦੁਪਹਿਰੇ ਬਾਰਾਂ ਇੱਕ ਵਜੇ, ਅਤੇ ਇਸ ਕਰਕੇ ਤੁਹਾਡੇ ਪ੍ਰੀ ਬੋਰਡ ਪੇਪਰ ਵੀ ਸਟਾਰਟ ਨੇ ਸੋਲਾਂ ਜਨਵਰੀ ਤੋਂ। ਇਸ ਕਰਕੇ ਹੁਣ ਆਪਾਂ ਗੱਲ ਕਰੀਏ ਕਿ ਤੁਹਾਡੇ ਸਕੂਲ ਖੁੱਲ੍ਹਣਗੇ ਜਾਂ ਬੰਦ ਰਹਿਣਗੇ। ਲੋਹੜੀ ਤੱਕ ਤਾਂ ਪੰਜਾਬ ਸਰਕਾਰ ਨੇ ਛੁੱਟੀਆਂ ਕਰਤੀਆਂ ਅਤੇ ਚੌਦਾਂ ਜਨਵਰੀ ਤੁਹਾਡੇ ਸਕੂਲ ਪਹਿਲਾਂ ਵਾਂਗ ਹੀ ਖੁੱਲ੍ਹਣਗੇ। ਬਾਕੀ ਜੇਕਰ ਕੋਈ ਪੰਜਾਬ ਸਰਕਾਰ ਵੱਲੋਂ ਛੁੱਟੀਆਂ ਬਾਰੇ ਅਲਰਟ ਜਾਰੀ ਕੀਤਾ ਜਾਂਦਾ ਜਾਂ ਨੋਟੀਫਿਕੇਸ਼ਨ ਜਾਰੀ ਹੁੰਦਾ ਕਿ ਚੌਦਾਂ ਅਤੇ ਪੰਦਰਾਂ ਜਨਵਰੀ ਨੂੰ ਸਕੂਲ ਬੰਦ ਰਹਿਣਗੇ, ਤਾਂ ਆਪਾਂ ਵੀਡੀਓ ਬਣਾ ਕੇ ਪਾ ਦੇਵਾਂਗੇ। ਕਈ ਵਾਰ ਛੋਟੀਆਂ ਜਮਾਤਾਂ ਲਈ ਸਕੂਲ ਬੰਦ ਹੋ ਸਕਦੇ ਨੇ, ਪੰਜਵੀਂ ਤੱਕ ਜਾਂ ਅੱਠਵੀਂ ਤੱਕ, ਅਤੇ ਇੱਦਾਂ ਦਾ ਕੋਈ ਵੀ ਨੋਟੀਫਿਕੇਸ਼ਨ ਜਾਂ ਖਬਰ ਆਉਂਦੀ ਹੈ, ਤੁਹਾਡੇ ਨਾਲ ਵੀਡੀਓ ਬਣਾ ਕੇ ਸਾਂਝੀ ਕਰ ਦੇਵਾਂਗੇ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਕਰ ਦਿਓ ਸ਼ੇਅਰ ਅਤੇ ਤੁਹਾਡੀ ਰਾਏ ਕਮੈਂਟ ਕਰਕੇ ਦੱਸਿਓ ਕਿ ਸਕੂਲ ਖੁੱਲ੍ਹਣੇ ਚਾਹੀਦੇ ਨੇ ਜਾਂ ਨਹੀਂ। ਅਤੇ ਬਾਕੀ ਤੁਹਾਡੇ ਪੇਪਰਾਂ ਦੀ ਆਪਾਂ ਤਿਆਰੀ ਕਰਵਾਵਾਂਗੇ ਪ੍ਰੀ ਬੋਰਡ ਪੇਪਰਾਂ ਦੀ ਆਪਣੇ ਚੈਨਲ 'ਤੇ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ। ਤੁਹਾਡੀ ਕਲਾਸ ਕਿਹੜੀ ਆ, ਉਹ ਵੀ ਕਮੈਂਟ ਕਰ ਦਿਓ।